ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਊਜ਼ੀਲੈਂਡ ਦੇ ਵਿੱਚ ਖਾਲਿਸਤਾਨੀ ਝੰਡੇ ਨੂੰ ਰੱਦੀ ਦੇ ਵਿੱਚ ਸੁੱਟਿਆ ਜਾਂਦਾ ਹੈ, ਜਾਣੀ ਕਿ ਬੇਕਦਰੀ ਕੀਤੀ ਜਾਂਦੀ ਹੈ। ਜਿਹੜੇ ਖਾਲਿਸਤਾਨੀ ਨੇ, ਇਹ ਕਹਿੰਦੇ ਨੇ ਸਾਨੂੰ ਖਾਲਿਸਤਾਨ ਚਾਹੀਦਾ ਹੈ। ਚਾਹੀਦਾ ਕਿੱਥੇ ਹੈ? ਭਾਰਤ ਵਿੱਚ, ਪੰਜਾਬ ਦੇ ਵਿੱਚ। ਪਰ ਜਦੋਂ ਇਹ ਫੋਰਨ ਕੰਟਰੀਆਂ ਦੇ ਵਿੱਚ, ਬਾਹਰਲੇ ਮੁਲਕਾਂ ਦੇ ਵਿੱਚ ਨਾਅਰੇਬਾਜ਼ੀ ਕਰਦੇ ਨੇ, ਖਾਲਿਸਤਾਨੀ ਝੰਡੇ ਲਹਿਰਾਉਂਦੇ ਨੇ, ਤੇ ਉਸ ਧਰਤੀ ਦੇ ਜਿਹੜੇ ਵਸਨੀਕ ਆਦਿਵਾਸੀ ਲੋਕ ਨੇ, ਜਿਵੇਂ ਮੈਂ ਨਿਊਜ਼ੀਲੈਂਡ ਦੀ ਗੱਲ ਕਰਦਾ, ਉਹ ਲੋਕ ਇਹ ਝੰਡੇ ਨੂੰ ਰੱਦੀ ਦੇ ਵਿੱਚ ਸੁੱਟ ਦਿੰਦੇ ਨੇ। ਕਿਉਂ ਸੁੱਟ ਦਿੰਦੇ ਆ? ਕਿਉਂਕਿ ਭਾਰਤ ਦੇ ਪ੍ਰਧਾਨ ਮੰਤਰੀ ਨੇ ਜਿਹੜੇ ਇੰਡੀਆ ਦੇ ਖਾਲਿਸਤਾਨੀ ਨੇ, ਉਹਨਾਂ ਨੂੰ ਅੱਤਵਾਦੀ ਕਹਿ ਕੇ ਨਿੰਦਿਆ ਹੈ। ਤੇ ਨਿਊਜ਼ੀਲੈਂਡ ਦੇ ਪ੍ਰਚਾਰਕ ਬ੍ਰਾਇਨ ਤਮਾਕੀ ਨੇ ਨਿਊਜ਼ੀਲੈਂਡ ਵਿੱਚ ਖਾਲਿਸਤਾਨੀਆਂ ਨੂੰ ਇੱਕ ਨਸੀਹਤ ਦਿੱਤੀ ਹੈ। ਉਹ ਨਸੀਹਤ ਕੀ ਹੈ? ਉਹ ਕਹਿੰਦੇ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਹੀ ਖਾਲਿਸਤਾਨੀਆਂ ਨੂੰ ਅੱਤਵਾਦੀ ਕਹਿੰਦੇ ਨੇ, ਫਿਰ ਤੁਹਾਡੀ ਔਕਾਤ ਕੀ ਹੈ ਕਿ ਤੁਸੀਂ ਸਾਡੇ ਮੁਲਕਾਂ ਵਿੱਚ ਆ ਕੇ ਖਾਲਿਸਤਾਨ ਦੀ ਮੰਗ ਕਰੋ? ਮਤਲਬ ਇਹ ਬਹੁਤ ਵੱਡੀ ਲਾਹਨਤ ਤੇ ਖਾਲਿਸਤਾਨ ਮੰਗਣ ਵਾਲਿਆਂ ਦੇ ਮੂੰਹ ਤੇ ਚਪੇੜ ਹੈ। ਨਿਊਜ਼ੀਲੈਂਡ ਦਾ ਇੱਕ ਪ੍ਰਚਾਰਕ ਜਿਹੜਾ ਤਮਾਕੀ ਹੈ, ਉਹਦੇ ਵੱਲੋਂ ਇਹ ਨਸੀਹਤ ਦਿੱਤੀ ਗਈ ਹੈ। ਔਰ ਇਹਨੇ ਹਵਾਲਾ ਕੀ ਦਿੱਤਾ? ਖਾਲਿਸਤਾਨੀਆਂ ਨੂੰ ਨਸੀਹਤ ਕੀ ਦਿੱਤੀ? ਉਹ ਕਹਿੰਦੇ ਤੁਹਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੇ ਤੁਹਾਨੂੰ ਅੱਤਵਾਦੀ ਕਹਿ ਦਿੱਤਾ, ਅਸੀਂ ਤੁਹਾਨੂੰ ਨਿਊਜ਼ੀਲੈਂਡ ਦੇ ਵਿੱਚ ਇਹ ਗੰਦ ਕਿਉਂ ਪਾਉਣ ਦਈਏ? ਹੁਣ ਜਿਹੜੀ ਮੈਂ ਗੱਲ ਕਹਿਣ ਲੱਗਾ ਨਾ, ਜਿਹੜੇ ਨਿਊਜ਼ੀਲੈਂਡ ਦੇ ਵਿੱਚ ਖਾਲਿਸਤਾਨੀ ਨੇ ਜਾਂ ਭਾਰਤ ਦੇ ਵਸਨੀਕ ਲੋਕ ਨੇ, ਉਹਨਾਂ ਨੂੰ ਇਹ ਬੇਨਤੀ ਹੈ ਵੀ ਜੇ ਆਪਣੀ ਮਾੜੀ ਮੋਟੀ ਇੱਜ਼ਤ ਬਚਾਉਣੀ ਹੈ ਤਾਂ ਜਿਨ੍ਹਾਂ ਨੂੰ ਅੱਤਵਾਦੀ ਦੇ ਨਾਮ ਨਾਲ ਜਾਣਿਆ ਜਾਂਦਾ ਖਾਲਿਸਤਾਨੀਆਂ ਨੂੰ, ਉਹਨਾਂ ਤੋਂ ਦੂਰ ਰਹੋ। ਤੇ ਨਹੀਂ ਉਹ ਦਿਨ ਦੂਰ ਨਹੀਂ ਜਦੋਂ ਇਹਨਾਂ ਖਾਲਿਸਤਾਨੀਆਂ ਦੇ ਨਾਲ ਤੁਹਾਡੀ ਵੀ ਮਿੱਟੀ ਪੱਟ ਹੋਣੀ ਹੈ। ਤੁਹਾਡੇ ਵੱਡੇ ਵੱਡੇ ਬਿਜ਼ਨਸ ਨੇ, ਤੁਸੀਂ ਆਪਣੇ ਕਾਰੋਬਾਰ ਸੈੱਟ ਕੀਤੇ ਹੈ, ਤੇ ਇਹਨਾਂ ਦੇ ਪਿੱਛੇ ਲੱਗ ਕੇ, ਇਹਨਾਂ ਦੀ ਹਾਂ ਵਿੱਚ ਹਾਂ ਮਿਲਾ ਕੇ, ਹੁੰਗਾਰਾ ਭਰ ਕੇ ਤੇ ਆਪਣੇ ਆਪ ਨੂੰ ਸ਼ਰਮਿੰਦਾ ਮਹਿਸੂਸ ਕਰੋਗੇ, ਕਿਉਂਕਿ ਇਹਨਾਂ ਦੀ ਮਿੱਟੀ ਪੱਟ ਹੋ ਰਹੀ ਹੈ। ਇਹਨਾਂ ਦੀਆਂ ਕਰਤੂਤਾਂ ਇਹ ਨੇ, ਇਹ ਜਿਹੜੇ ਮੁਲਕ ਵਿੱਚ ਵੀ ਜਾਂਦੇ ਨੇ ਉਸ ਮੁਲਕ ਦੇ ਨਾਲ ਗਦਾਰੀ ਕਰਦੇ ਨੇ, ਜਿਹੜੇ ਮੁਲਕ ਦਾ ਇਹ ਖਾਂਦੇ ਨੇ ਉਸੇ ਮੁਲਕ ਨੂੰ ਇਹ ਭੰਡਦੇ ਨੇ ਔਰ ਅੱਤਵਾਦ ਫੈਲਾਉਂਦੇ ਆ। ਮੈਂ ਬਹੁਤ ਵਾਰੀ ਇਹ ਗੱਲ ਕਹੀ ਹੈ ਕਿ ਇਹਨਾਂ ਦੇ ਕੋਈ ਐਡੇ ਵੱਡੇ ਕਾਰੋਬਾਰ ਨਹੀਂ, ਜਾਂ ਤਾਂ ਇਹ ਬਲੈਕਮੇਲਿੰਗ ਦਾ ਧੰਦਾ ਕਰਦੇ ਆ, ਜਾਂ ਜਿਹੜੇ ਲੋਕ ਕਾਰੋਬਾਰੀ ਨੇ, ਸੈੱਟ ਨੇ ਆਪਣੇ ਕਾਰੋਬਾਰ ਦੇ ਵਿੱਚ, ਉਹਨਾਂ ਦੇ ਕੋਲੋਂ ਫਿਰੌਤੀਆਂ ਮੰਗਦੇ ਆ। ਹੁਣ ਇਹ ਜੇ ਬਾਬੇ ਨਾਨਕ ਦੇ ਸਿਧਾਂਤ ਨੂੰ ਫੋਲੋ ਕਰਦੇ ਹੁੰਦੇ ਤਾਂ ਸਭ ਤੋਂ ਪਹਿਲਾਂ ਇਹਨਾਂ ਦਾ ਮਕਸਦ ਹੁੰਦਾ ਕਿਰਤ ਕਰਨਾ, ਯਾਨੀ ਕਿ ਆਪਣੇ ਪਰਿਵਾਰ ਪਾਲਣ ਲਈ ਕੁਝ ਕੰਮ ਧੰਦਾ ਕਰਦੇ, ਕਾਰੋਬਾਰ ਕਰਦੇ। ਇਹ ਇੰਡੀਆ ਦੇ ਵਿੱਚ ਵੀ ਵਿਹਲੜ ਸੀ ਤੇ ਫੋਰਨ ਕੰਟਰੀਆਂ ਵਿੱਚ ਜਾ ਕੇ ਵੀ ਇਹ ਬੇਲ, ਯਾਨੀ ਕਿ ਬੇਲ ਵਿਹਲੜਪਣਾ ਕਹਿ ਲਈਏ, ਉਹ ਕਰ ਰਹੇ ਨੇ। ਵਿਹਲੜ ਲੋਕ ਨੇ ਜੇ ਅਸਲ ਵਿੱਚ ਪੁੱਛੋਗੇ। ਤੇ ਹੁਣ ਜਿਹੜੀ ਨਿਊਜ਼ੀਲੈਂਡ ਦੇ ਵਿੱਚ ਇਹਨਾਂ ਦੀ ਕਹਿ ਲਈਏ ਭੁਗਤ ਸਵਾਰੀ ਹੈ, ਉੱਥੋਂ ਦੇ ਵਸਨੀਕ ਲੋਕਾਂ ਨੇ, ਇੱਕ ਦਿਮਾਗੀ ਪ੍ਰਚਾਰਕ ਨੇ ਇਹ ਗੱਲ ਕਹੀ ਹੈ ਕਿ ਤੁਸੀਂ ਅੱਤਵਾਦੀ ਹੋ, ਸਾਡੇ ਦੇਸ਼ ਵਿੱਚ ਗੰਦ ਨਾ ਪਾਓ। ਮੈਂ ਇਹ ਖਾਲਿਸਤਾਨੀਆਂ ਨੂੰ ਕੁਛ ਕਹਿਣ ਦੀ ਲੋੜ ਨਹੀਂ ਤੇ ਨਾ ਮੈਂ ਕਹਾਂ। ਮੈਂ ਉਹਨਾਂ ਲੋਕਾਂ ਨੂੰ ਬੇਨਤੀ ਕਰਨੀ ਜਿਹੜੇ ਭਾਰਤ ਦੇ ਵਿੱਚੋਂ ਗਏ ਨੇ, ਉਹ ਕਿਸੇ ਵੀ ਕੰਟਰੀ ਵਿੱਚ ਰਹਿੰਦੇ, ਜਿਵੇਂ ਮੈਂ ਨਿਊਜ਼ੀਲੈਂਡ ਦੀ ਗੱਲ ਕਰਨ ਲੱਗਾ, ਜਿਹੜੇ ਨਿਊਜ਼ੀਲੈਂਡ ਵਿੱਚ ਰਹਿੰਦੇ ਉਹਨਾਂ ਨੂੰ ਬੇਨਤੀ ਹੈ ਵੀ ਜੇ ਭਲਾ ਚਾਹੁੰਦੇ ਹੋ ਤੁਸੀਂ, ਜਿਹੜੀ ਕੰਟਰੀ ਵਿੱਚ ਰਹਿ ਰਹੇ ਹੋ ਨਿਊਜ਼ੀਲੈਂਡ ਦੇ ਵਿੱਚ, ਉੱਥੋਂ ਦਾ ਕਾਇਦਾ ਕਾਨੂੰਨ ਕਾਨੂੰਨ ਤੁਹਾਡੇ ਲਈ ਕੀ ਹੈ? ਜੇ ਉਸ ਦੇ ਕਾਇਦਾ ਕਾਨੂੰਨ ਤੁਸੀਂ ਫੋਲੋ ਨਹੀਂ ਕਰੋਗੇ, ਤੁਹਾਨੂੰ ਉੱਥੇ ਸਿਟੀਜ਼ਨਸ਼ਿਪ ਲੈ ਕੇ ਵੀ ਭਾਵ ਇਹ ਮਹਿਸੂਸ ਹੋਊ ਕਿ ਸਾਡੇ ਨਾਲ ਇੱਥੇ ਵੀ ਨਿਆਂ ਨਹੀਂ ਹੋ ਰਿਹਾ। ਅਗਲਾ ਨਿਆਂ ਤੁਹਾਨੂੰ ਕਿਉਂ ਦੇਊਗਾ, ਜਦੋਂ ਜਿਹੜੇ ਬੰਦੇ ਇਹ ਖਾਲਿਸਤਾਨ ਦੇ ਨਾਂ ਤੇ ਗੰਦ ਪਾਉਂਦੇ ਨੇ, ਅੱਤਵਾਦ ਫੈਲਾਉਂਦੇ ਨੇ, ਅਗਲਿਆਂ ਨੇ ਕੰਟਰੋਲ ਕਰਨਾ ਉਹਨਾਂ ਨੂੰ ਤੇ ਨਾਲ ਤੁਸੀਂ ਵੀ ਲਪੇਟੇ ਜਾਣਾ। ਇਹ ਗੱਲ ਚੇਤੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।